ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਵੀਡੀਓ ਬਣਾ ਰਿਹਾ, ਮੈਂ ਆਪਣੇ ਖੁਦ ਦੇ ਫਾਰਮ ਦੇ ਉੱਪਰੋਂ ਬਣਾ ਰਿਹਾ, ਤੇ ਅੱਜ ਦੀ ਵੀਡੀਓ 'ਚ ਕੋਈ ਸੇਲ ਪਰਚੇਜ ਵਾਲਾ ਪਸ਼ੂ ਨਹੀਂ ਦੋਸਤੋ। ਤੁਹਾਨੂੰ ਜਿਹੜੇ ਵੀਰ ਦੋਸਤੋ ਐਚ ਐਫ ਨਸਲ ਪ੍ਰਤੀ ਪਿਆਰ ਰੱਖਦੇ ਨੇ, ਕਹਿ ਲਓ ਸ਼ੌਂਕ ਰੱਖਦੇ ਨੇਗੇ, ਉਹਨਾਂ ਨੂੰ ਇੱਕ ਚੀਜ਼ ਦਿਖਾਉਣ ਵਾਸਤੇ ਆਪਾਂ ਅੱਜ ਦੀ ਵੀਡੀਓ ਸ਼ੂਟ ਕਰ ਰਹੇ ਹਾਂਗੇ। ਕਿਉਂਕਿ ਦੋਸਤੋ ਲਗਭਗ ਦੋ ਤਿੰਨ ਸਾਲ ਹੋ ਗਏ ਮੇਰਾ ਵੀ ਇੰਟਰਸਟ ਹੈ ਜੋ ਐਚ ਐਫ ਨਸਲ ਵੱਲ ਨੂੰ ਜ਼ਿਆਦਾ ਹੋਇਆ ਹੈਗਾ। ਮੈਨੂੰ ਵਾਈਟ ਕਲਰ ਥੋੜ੍ਹਾ ਜਿਹਾ ਗਾਵਾਂ ਦਾ ਜ਼ਿਆਦਾ ਪਸੰਦ ਹੈ, ਸੋ ਮੇਰਾ ਦੋਸਤੋ ਇੱਧਰ ਨੂੰ ਧਿਆਨ ਜ਼ਿਆਦਾ ਬਣਿਆ ਵੀ ਆਪਾਂ ਵਧੀਆ ਬਰੀਡਿੰਗ ਤੇ ਕੰਮ ਕਰੀਏ ਤੇ ਚਿੱਟੇ ਰੰਗ ਦੀਆਂ ਗਾਵਾਂ ਆਪਣੇ ਫਾਰਮ ਤੇ ਤਿਆਰ ਕਰੀਏ। ਕਿਉਂਕਿ ਦੋਸਤੋ ਆਪਦੀ ਆਪਦੀ ਚੋਇਸ ਹੁੰਦੀ ਹੈ, ਮੈਨੂੰ ਚਿੱਟਾ ਰੰਗ ਜ਼ਿਆਦਾ ਪਸੰਦ ਹੈਗਾ ਗਾਵਾਂ ਦਾ। ਸੋ ਅੱਜ ਦੀ ਵੀਡੀਓ ਦੋਸਤੋ ਤੁਹਾਨੂੰ ਇੱਕ A B S Magic ਦੇ ਸੈਕਸਡ ਸੀਮਨ ਦੀ ਫੀਮੇਲ ਕਾਫ ਦਿਖਾਉਣਾ ਜਿਹੜੀ ਆਪਣੇ ਫਾਰਮ ਤੇ ਹੈਗੀ। ਮਾਂ ਦੋਸਤੋ ਤੁਸੀਂ ਇਹਦੀ ਸਕਰੀਨ ਤੇ ਦੇਖ ਰਹੇ ਹੋਗੇ, ਪਹਿਲਣ ਵੱਛੀ ਹੈ ਦੋਸਤੋ ਇਹ। ਤੇ ਇਸ ਟਾਈਮ ਦੋਸਤੋ ਇਹਦੀ ਧਾਰ ਚੋਈ ਹੋਈ ਹੈ, ਲਗਭਗ ਸਾਢੇ ਸੱਤ ਵਜੇ ਦੇ ਕਰੀਬ ਦੋਸਤੋ ਵੀਡੀਓ ਮੈਂ ਬਣਾ ਰਿਹਾ, ਤੇ ਇਹਦਾ ਅੱਠ ਨੌ ਕਿਲੋ ਬੋਲਾ ਦੋਸਤੋ ਕੱਢਿਆ ਹੋਇਆ ਹੈਗਾ। ਜਦੋਂ ਦੋਸਤੋ ਸੂਈ ਹੈਗੀ ਹੈ ਨਾ ਦੋਸਤੋ ਤਾਂ ਇੰਨਾ ਕੁ ਤਿਆਰ ਸੀ ਵੀ ਇਹਨੂੰ ਬੈਠਣਾ ਔਖਾ ਸੀਗਾ ਵੱਛੀ ਨੂੰ। ਮੇਨ ਵੀਡੀਓ 'ਚ ਦੋਸਤੋ ਤੁਹਾਨੂੰ ਮੈਂ ਵੱਛੀ ਉਹ ਦਿਖਾਉਣੀ ਹੈਗੀ। ਇਹ ਦੋਸਤੋ ਜੋ ਆਪਾਂ ਚੰਗੇ ਸੀਮਨ ਭਰਾਉਣੇ ਆਂਗੇ ਉਹਦਾ ਰਿਜ਼ਲਟ ਹੈਗਾ, ਤੇ ਇਦਾਂ ਦੀ ਚੀਜ਼ ਦੀ ਦੋਸਤੋ ਅੱਗੇ ਜਾ ਕੇ ਕੀਮਤ ਪੈਂਦੀ ਹੈਗੀ। ਜਿਹੜਾ ਆਪਾਂ ਕਹਿ ਦਿੰਦੇ ਹੈਗੇ ਵੀ ਛੋਟੇ ਬੱਚੇ ਪਾਲਣ 'ਚ ਕੁਝ ਬਚਦਾ ਨਹੀਂ ਹੈਗਾ ਸਾਨੂੰ ਜਾਂ ਮਹਿੰਗੇ ਪੈ ਜਾਂਦੇ ਨੇਗੇ। ਜੇ ਦੋਸਤੋ ਇਦਾਂ ਦੀ ਬਰੀਡ ਆਪਣੇ ਘਰੇ ਤਿਆਰ ਹੋਊਗੀ ਤਾਂ ਮੇਨ ਗੱਲ ਦੋਸਤੋ ਆਪਣੇ ਕੀਲੇ ਤੇ ਖੜੀ ਵੀ ਸੋਹਣੀ ਲੱਗਦੀ ਹੈਗੀ ਇਹ। ਤੇ ਬਾਕੀ ਗੱਲ ਰਹੀ ਦੋਸਤੋ ਇਹਨਾਂ ਦੀ ਕੀਮਤ ਪੈਣ ਦੀ, ਉਹ ਆਪਣੀ ਸੰਭਾਲ ਤੇ ਹੁੰਦਾ ਹੈਗਾ, ਕੋਹਲੂ ਵਾਲਾ ਕੰਮ ਹੈ ਦੋਸਤੋ, ਜਿੰਨਾ ਕਿ ਇਹਨਾਂ ਨੂੰ ਪਾਲਾਂਗੇ ਓਨਾ ਕਿ ਇਹਨਾਂ ਚੋਂ ਕੱਢ ਲਾਂਗੇ ਆਪਾਂ। ਔਰ ਦੋਸਤੋ ਤੁਸੀਂ ਕੁਆਲਿਟੀ ਚੈੱਕ ਕਰਿਓ ਸੀਮਨ ਦਾ ਦੋਸਤੋ ਬਹੁਤ ਫਰਕ ਪੈਂਦਾ। ਜਿਹੜੇ ਵੀਰ ਕਹਿ ਦਿੰਦੇ ਨੇਗੇ ਵੀ ਸਰਕਾਰੀ ਸੀਮਨ ਭਰਾ ਲਿਆ ਜਾਂ ਦੂਜਾ ਭਰਾ ਲਿਆ, ਆਪਾਂ ਇਹ ਨਹੀਂ ਕਹਿੰਦੇ ਦੋਸਤੋ ਕੋਈ ਸੀਮਨ ਮਾੜਾ ਹੈਗਾ, ਪਰ ਜਿਹੜੀ ਦੋਸਤੋ ਕੁਆਲਿਟੀ ਹੈਗੀ, ਕੁਆਲਿਟੀ ਕੁਆਲਿਟੀ ਉਹ ਰਹਿੰਦੀ ਹੈਗੀ। ਔਰ ਤੁਸੀਂ ਦੇਖ ਲਓ, ਇਹ ਸੈਕਸਡ ਸੀਮਨ ਦੀ A B S Magic the female ਕਾਫ ਹੈਗੀ। ਜੰਮਦੀ ਦੀ ਦੋਸਤੋ ਤੁਸੀਂ ਬੋਡੀ ਸਕੋਰ ਦੇਖਿਓ, ਮਗਰ ਉਹਦੀ ਖੜਨੀ ਚੈੱਕ ਕਰਿਓ ਵੱਛੀ ਤੇ ਬਿਊਟੀ ਇਹਦੀ। ਬਾਕੀ ਦੋਸਤੋ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਆਪਣੇ ਚੈਨਲ ਤੇ। ਕੋਸ਼ਿਸ਼ ਰਹਿੰਦੀ ਹੈ ਦੋਸਤੋ ਵੀ ਨਵੇਂ ਵੀਰ ਜਿਹੜੇ ਇਸ ਕਿੱਤੇ ਨਾਲ ਜੁੜਨਾ ਚਾਹੁੰਦੇ ਨੇਗੇ, ਡੇਅਰੀ ਫਾਰਮਿੰਗ ਦੇ ਨਾਲ ਉਤਸ਼ਾਹਿਤ ਹੋਣ, ਚੰਗੀ ਬਰੀਡ ਤਿਆਰ ਕਰਨ ਦੋਸਤੋ। ਤੇ ਪੰਜਾਬ ਨੇ ਆਪਣੇ ਨੇ ਬੜਾ ਕੰਮ ਕਰਿਆ ਐਚ ਐਫ ਨਸਲ ਤੇ, ਤੇ ਦੋਸਤੋ ਇਹਦੇ ਨਾਲੋਂ ਵੀ ਆਪਾਂ ਟੌਪ ਲੈਵਲ ਤੇ ਬਰੀਡ ਆਪਣੀ ਲੈ ਕੇ ਜਾਈਏ। ਵੱਛੀ ਦੋਸਤੋ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜੇ ਕੋਈ ਹੋਰ ਤਰ੍ਹਾਂ ਦੀ ਦੋਸਤੋ ਤੁਸੀਂ ਜਾਣਕਾਰੀ ਮੇਰੇ ਤੋਂ ਲੈਣੀ ਚਾਹੋ ਤਾਂ ਮੇਰਾ ਸੰਪਰਕ ਵੀਡੀਓ ਦੀ ਸਟਾਰਟਿੰਗ 'ਚ ਦਿੱਤਾ ਹੁੰਦਾ ਹੈਗਾ। ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ।